ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਜਾਂ ਭੂਤਕਾਲ ਵਿੱਚ ਜਿਉਂਦਾ ਹੈ ਜਾਂ ਭਵਿੱਖ ਵਿੱਚ। ਭੂਤਕਾਲ ਦੀਆਂ ਯਾਦਾਂ ਹਨ ਅਤੇ ਭਵਿੱਖ ਦੀ ਚਿੰਤਾ ਹੈ। ਯਾਦਾਂ ਦੁੱਖ ਜਾਂ ਸੁੱਖ ਦੀਆਂ ਹਨ। ਜੋ ਮਿਲਿਆ ਸੀ, ਇਹ ਮਿਲਣ ਦੀ ਯਾਦ ਸੁੱਖ ਹੈ, ਪਰ ਜਦੋਂ ਵਿਛੜ ਗਿਆ, ਇਹ ਵਿਛੜਨ ਦੀ ਯਾਦ ਦੁੱਖ ਹੈ। ਮਿੱਤਰ ਮਿਲਿਆ ਸੀ, ਮਨੁੱਖ ਉਸ ਨੂੰ ਯਾਦ ਕਰਕੇ ਸੁੱਖ ਦੀਆਂ ਯਾਦਾਂ ਵਿੱਚ ਗੁਆਚ ਜਾਂਦਾ ਹੈ, ਪਰ ਵਿਛੜਨ ਦੀ ਯਾਦ ਕਰਕੇ ਦੁੱਖ ਵਿੱਚ ਜਿਉਂਦਾ ਹੈ। ਇਸੇ ਤਰ੍ਹਾਂ ਜਵਾਨੀ ਦੀਆਂ ਯਾਦਾਂ ਵਿੱਚ ਸੁੱਖ, ਤੰਦਰੁਸਤੀ ਦੀਆਂ ਯਾਦਾਂ ਵਿੱਚ ਸੁੱਖ, ਪ੍ਰਭੁਤਾ ਦੀਆਂ ਯਾਦਾਂ ਵਿੱਚ ਸੁੱਖ, ਮਨੁੱਖ ਉਸ ਨੂੰ ਯਾਦ ਕਰਕੇ ਸੁੱਖ ਵਿੱਚ ਜਿਉਂਦਾ ਹੈ। ਪਰ ਇਹਨਾਂ ਸਾਰੀਆਂ ਹੀ ਚੀਜ਼ਾਂ ਦੇ ਵਿਛੜਨ ਤੇ ਜੋ ਦੁੱਖ ਹੋਇਆ ਸੀ, ਉਸ ਨੂੰ ਯਾਦ ਕਰ ਲੈਂਦਾ ਤੇ ਰੋਂਦਾ। ਸੰਸਾਰ ਵਿੱਚ ਐਸਾ ਕੁਝ ਵੀ ਨਹੀਂ ਜੋ ਮਿਲ ਕੇ ਨਾ ਵਿਛੜੇ। ਜੀਵਨ ਭਰ ਮਿਲਣਾ ਵਿਛੜਨਾ ਚੱਲਦਾ ਰਹਿੰਦਾ, ਪਰ ਜੇ Parmatma ਮਿਲ ਜਾਏ ਤਾਂ ਉੱਥੇ ਵਿਛੋੜਾ ਨਹੀਂ ਹੈ। ਜਦੋਂ ਮਨੁੱਖ ਖੁਸ਼ੀ ਦੀਆਂ ਯਾਦਾਂ ਵਿੱਚ ਬੈਠਾ ਹੈ, ਉਸ ਸਮੇਂ ਚਿਹਰੇ ਦੇ ਹਾਵ ਭਾਵ ਕੁਝ ਹੋਰ ਹੋਣਗੇ। ਜਦੋਂ ਮਨੁੱਖ ਦੁੱਖ ਦੀਆਂ ਯਾਦਾਂ ਵਿੱਚ ਬੈਠਾ ਹੈ, ਉਸ ਸਮੇਂ ਚਿਹਰੇ ਦੇ ਹਾਵ ਭਾਵ ਕੁਝ ਹੋਰ ਹੋਣਗੇ। ਚਿਹਰਾ ਤੇ ਅੱਖਾਂ ਕਦੀ ਝੂਠ ਨਹੀਂ ਬੋਲਦੀਆਂ। ਕਈ ਵਾਰ ਮਨੁੱਖ ਜ਼ੁਬਾਨ ਨਾਲ ਤਾਂ ਕਹਿ ਰਿਹਾ ਹੁੰਦਾ ਹੈ, ਪਰ ਚਿਹਰਾ ਨਾ ਕਰ ਰਿਹਾ ਹੁੰਦਾ ਹੈ। ਕਈ ਵਾਰ ਕਿਸੇ ਦੇ ਮਿਲਣ ਤੇ ਮਨੁੱਖ ਕਹਿੰਦਾ ਹੈ ਕਿ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ, ਪਰ ਅੱਖਾਂ ਦੱਸਦੀਆਂ ਹਨ, ਚਿਹਰਾ ਦੱਸਦਾ ਹੈ, ਕਮਬਖਤ ਕਿੱਥੇ ਮਿਲ ਗਿਆ, ਕੰਮ ਤੇ ਜਾ ਰਹੇ ਸੀ, ਲੇਟ ਕਰਾਏਗਾ, ਸਮਾਂ ਖਰਾਬ ਕਰੇਗਾ। ਜੇ ਮਨੁੱਖ ਭੂਤਕਾਲ ਵਿੱਚ ਕਿਸੇ ਸਮੇਂ ਨਹੀਂ ਹੈ ਤਾਂ ਫਿਰ ਭਵਿੱਖ ਵਿੱਚ ਜੀ ਰਿਹਾ ਹੋਵੇਗਾ। ਭਵਿੱਖ ਵਿੱਚ ਤੇ ਚਿੰਤਾ ਹੈ। ਚਿੰਤਾ ਨੂੰ ਜੇ ਗਹਿਰਾਈ ਨਾਲ ਦੇਖੀਏ ਤਾਂ ਇਸ ਦੇ ਮੂਲ ਦੋ ਕਾਰਨ ਹਨ। ਇੱਕ ਤਾਂ ਇਹ ਕਿ ਜੋ ਦੂਜਿਆਂ ਨਾਲ ਬੁਰਾ ਹੋਇਆ ਹੈ, ਘੱਟ ਤੋਂ ਘੱਟ ਮੇਰੇ ਨਾਲ ਨਾ ਹੋਵੇ, ਤੇ ਦੂਸਰਾ ਜੋ ਮੈਂ ਚਾਹੁੰਦਾ ਹਾਂ ਮਤਾਂ ਨਾ ਹੋਵੇ। ਇਹ ਦੋ ਤਰ੍ਹਾਂ ਦੀਆਂ ਚਿੰਤਾ ਵਿੱਚ ਮਨੁੱਖ ਜਿਉਂਦਾ। ਐਸਾ ਨਹੀਂ ਹੋਣਾ ਚਾਹੀਦਾ, ਘੱਟ ਤੋਂ ਘੱਟ ਮੇਰੇ ਨਾਲ ਤਾਂ ਐਸਾ ਨਹੀਂ ਹੋਣਾ ਚਾਹੀਦਾ। ਪਰ ਅੰਦਰ ਚਿੰਤਾ ਬਣੀ ਹੋਈ ਹੈ ਕਿ ਕਿਧਰੇ ਮੇਰੇ ਨਾਲ ਨਾ ਹੋ ਜਾਏ। ਜਗਤ ਬੁੱਢਾ ਹੋ ਜਾਂਦਾ ਹੈ, ਮੈਂ ਬੁੱਢਾ ਨਾ ਹੋ ਜਾਵਾਂ, ਪਰ ਅੰਦਰ ਚਿੰਤਾ ਬਣੀ ਹੋਈ ਹੈ ਕਿ ਕਿਧਰੇ ਬੁੱਢਾ ਨਾ ਹੋ ਜਾਵਾਂ। ਜਗਤ ਰੋਗੀ ਹੈ ਤਾਂ ਹੋਵੇ, ਮੈਂ ਤੰਦਰੁਸਤ ਰਵਾਂ, ਪਰ ਚਿੰਤਾ ਬਣੀ ਹੋਈ ਹੈ ਕਿ ਕਿਧਰੇ ਮੈਂ ਰੋਗੀ ਨਾ ਹੋ ਜਾਵਾਂ। ਜਗਤ ਮਰਦਾ ਹੈ ਤਾਂ ਮਰ ਜਾਏ, ਪਰ ਅੰਦਰ ਚਿੰਤਾ ਹੈ ਕਿ ਕਿਧਰੇ ਮੇਰੀ ਵੀ ਅਰਥੀ ਨਾ ਨਿਕਲੇ। ਭਗਤ ਕਬੀਰ ਜੀ ਕਹਿੰਦੇ ਹਨ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਪੜੋਸੀ ਦੀ ਅਰਥੀ ਉੱਠੀ ਹੈ, ਤੇਰੀ ਵੀ ਉੱਠੇਗੀ। ਪੜੋਸੀ ਬੁੱਢਾ ਹੋ ਗਿਆ, ਤੂੰ ਵੀ ਬੁੱਢਾ ਹੋਵੇਂਗਾ। ਪਰ ਅੰਦਰ ਚਿੰਤਾ ਬਣੀ ਹੋਈ ਹੈ ਕਿ ਕਿਧਰੇ ਐਸਾ ਨਾ ਹੋ ਜਾਏ। ਦੂਸਰੀ ਚਿੰਤਾ, ਐਸਾ ਹੋਣਾ ਚਾਹੀਦਾ, ਮੇਰੀ ਇਹ ਚਾਹਤ ਹੈ, ਮੇਰੀ ਐਸੀ ਉਮੰਗ ਹੈ, ਮੇਰੀ ਇੱਛਾ ਹੈ ਕਿ ਐਸਾ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਹੈ ਜੇਕਰ ਨਾ ਹੋਵੇ ਫੇਰ।
ਚਿੰਤਾ ਦੇ ਇਹ ਦੋ ਕਾਰਨ ਹਨ। ਮੈਂ ਚਾਹੁੰਦਾ ਹਾਂ ਐਸਾ ਨਹੀਂ ਹੋਣਾ ਚਾਹੀਦਾ, ਮੈਂ ਚਾਹੁੰਦਾ ਹਾਂ ਐਸਾ ਹੀ ਹੋਣਾ ਚਾਹੀਦਾ। ਪਹਿਲੇ ਇਸ ਗੱਲ ਦੀ ਚਿੰਤਾ ਕਿ ਕਿਧਰੇ ਹੋ ਹੀ ਨਾ ਜਾਏ ਜੋ ਮੈਂ ਨਹੀਂ ਚਾਹੁੰਦਾ। ਦੂਸਰੀ ਇਸ ਗੱਲ ਦੀ ਚਿੰਤਾ ਕਿ ਜੋ ਮੈਂ ਚਾਹੁੰਦਾ ਹਾਂ ਜੇ ਐਸਾ ਨਾ ਹੋਵੇ ਫੇਰ। ਗੁਰੂ ਸਾਹਿਬ ਕਹਿੰਦੇ ਹਨ, ਚਿੰਤਾ ਛੱਡ ਅਚਿੰਤ ਰਹੋ। ਸੰਸਾਰ ਵਿੱਚ ਜੋ ਕੁਝ ਹੋ ਰਿਹਾ ਹੈ ਪ੍ਰਭੂ ਤੋਂ ਹੋ ਰਿਹਾ ਹੈ, ਮੈਥੋਂ ਨਹੀਂ ਹੋ ਰਿਹਾ। ਮੈਂ ਤਾਂ ਸਿਰਫ ਉਸ ਹੋਣੀ ਨਾਲ ਸਹਿਮਤ ਹੋਣਾ। ਜੋ ਹੋਣੀ ਨਾਲ ਸਹਿਮਤ ਹੋ ਗਿਆ ਉਹ Parmatma ਨਾਲ ਸਹਿਮਤ ਹੋ ਗਿਆ। ਜੋ Parmatma ਨਾਲ ਸਹਿਮਤ ਹੋ ਗਿਆ ਸਮਝੋ Parmatma ਨਾਲ ਜੁੜ ਗਿਆ। ਮਨੁੱਖ ਜਿੱਥੇ ਵੀ ਬੈਠਾ ਹੈ, ਪਰਿਵਾਰ ਵਿੱਚ ਬੈਠਾ ਹੈ, ਕਾਰੋਬਾਰ ਵਿੱਚ ਬੈਠਾ ਹੈ, ਧਾਰਮਿਕ ਸਥਾਨ 'ਤੇ ਬੈਠਾ ਹੈ ਜਾਂ ਇਹ ਬਿਲਕੁਲ ਵਿਹਲਾ ਹੀ ਬੈਠਾ ਹੈ, ਇਹ ਜਾਂ ਤਾਂ ਭੂਤਕਾਲ ਦੀਆਂ ਯਾਦਾਂ ਵਿੱਚ ਹੈ ਜਾਂ ਫਿਰ ਭਵਿੱਖ ਦੀਆਂ ਚਿੰਤਾਵਾਂ ਵਿੱਚ ਹੈ। ਇਹ ਦੋ ਬੋਝ ਇਸ ਦੇ ਦਿਮਾਗ 'ਤੇ ਹਰ ਵਕਤ ਚੱਲਦੇ ਰਹਿੰਦੇ ਨੇ। ਤਨ ਨੂੰ ਭੱਜਣ ਦੌੜਨ ਲਈ ਅਸਥਾਨ ਚਾਹੀਦਾ, ਮਨ ਨੂੰ ਭੱਜਣ ਦੌੜਨ ਲਈ ਸਮਾਂ ਚਾਹੀਦਾ। ਜਗ੍ਹਾ ਹੀ ਨਾ ਹੋਵੇ ਖੁੱਲ੍ਹੀ ਤਾਂ ਤਨ ਭੱਜ ਦੌੜ ਨਹੀਂ ਸਕਦਾ। ਜਗ੍ਹਾ ਵਿੱਚ ਦੌੜ ਭੱਜ ਹੁੰਦੀ ਹੈ ਤਨ ਦੀ, ਪਰ ਸਮੇਂ ਵਿੱਚ ਭੱਜਦਾ ਹੈ ਮਨ। ਮਨ ਸਮੇਂ ਵਿੱਚ ਭਟਕਦਾ ਹੈ, ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ, ਆਉਣ ਵਾਲੇ ਸਮੇਂ ਦੀਆਂ ਚਿੰਤਾਵਾਂ ਵਿੱਚ ਭਟਕਦਾ। ਇਸ ਨੂੰ ਦੋਨਾਂ ਸਮਿਆਂ ਵਿੱਚੋਂ ਕੱਢਣਾ ਹੈ। ਤੇ ਤੀਜਾ ਕਾਲ ਹੈ ਵਰਤਮਾਨ। ਵਰਤਮਾਨ ਇੱਕਦਮ। ਵਰਤਮਾਨ ਅੱਜ ਦਾ ਦਿਨ ਨਹੀਂ ਹੈ, ਵਰਤਮਾਨ ਅੱਜ ਦੀ ਰਾਤ ਨਹੀਂ ਹੈ, ਵਰਤਮਾਨ ਇੱਕ ਦਮ ਹੈ ਜੋ ਮੇਰੇ ਮੂੰਹ ਵਿੱਚ ਹੈ, ਸਾਰਿਆਂ ਦੇ ਮੂੰਹ ਵਿੱਚ ਹੈ। ਜਿਹੜਾ ਦਮ ਅਜੇ ਆਇਆ ਹੀ ਨਹੀਂ ਉਹ ਤਾਂ ਮੇਰਾ ਭਵਿੱਖ ਹੈ, ਉਹ ਮੇਰੇ ਕੋਲ ਨਹੀਂ ਹੈ। ਜਿਹੜਾ ਦਮ ਮੇਰੇ ਮੂੰਹ ਵਿੱਚੋਂ ਚਲਾ ਗਿਆ ਉਹ ਤਾਂ ਮੇਰਾ ਭੂਤਕਾਲ ਹੈ, ਉਹ ਖਰਚ ਹੋ ਗਿਆ। ਜੋ ਦਮ ਚਲਾ ਗਿਆ ਉਸ ਨੂੰ ਮੈਂ ਖਰਚ ਨਹੀਂ ਕਰ ਸਕਦਾ। ਜੋ ਦਮ ਅਜੇ ਆਇਆ ਹੀ ਨਹੀਂ ਮੈਂ ਉਸ ਨੂੰ ਵੀ ਵਰਤ ਨਹੀਂ ਸਕਦਾ। ਜਿਸ ਨੂੰ ਮੈਂ ਵਰਤ ਸਕਦਾ ਹਾਂ ਉਹ ਹੈ ਵਰਤਮਾਨ, ਤੇ ਵਰਤਮਾਨ ਹੈ ਸਿਰਫ ਇੱਕ ਦਮ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਇਸ ਨੂੰ ਭਾਈ ਨੰਦ ਲਾਲ ਜੀ ਇਸ ਤਰ੍ਹਾਂ ਬਿਆਨ ਕਰਦੇ ਨੇ, ਯਕਦਮ ਬਖੇਸ਼ ਰਾਹ ਨਾ ਬੁਰਦਮ ਕੇ ਐ ਵਾਏ ਨਗਦ ਜ਼ਿੰਦਗੀਮ ਰਾਏਗਾਂ ਗੁਜ਼ਸ਼ਤ। ਹੇ ਪ੍ਰਭੂ, ਇੱਕ ਦਮ ਤੂੰ ਮੈਨੂੰ ਦਿੱਤਾ ਸੀ, ਪਰ ਮੈਂ ਇਸ ਇੱਕ ਦਮ ਨੂੰ ਗੁਜ਼ਾਰਿਆ ਗੁਜ਼ਰੇ ਹੋਏ ਦਮਾਂ ਦੀ ਯਾਦ ਦੇ ਵਿੱਚ। ਮੈਂ ਇੱਕ ਦਮ ਨੂੰ ਗੁਜ਼ਾਰਿਆ ਆਉਣ ਵਾਲੇ ਦਮਾਂ ਦੀ ਚਿੰਤਾ ਵਿੱਚ। ਦਮ ਦਮ ਕਰਕੇ ਮੇਰੀ ਸਾਰੀ ਜ਼ਿੰਦਗੀ ਚਲੀ ਗਈ, ਸਾਰੀ ਜ਼ਿੰਦਗੀ ਵਿਅਰਥ ਗੁਆ ਦਿੱਤੀ। ਤਾਂ ਪ੍ਰਸ਼ਨ ਖੜ੍ਹਾ ਹੁੰਦਾ ਹੈ ਕਿ ਇੱਕ ਦਮ ਦੇ ਵਿੱਚ ਕੀ ਕਰ ਸਕਦੇ ਹਾਂ? ਇੱਕ ਦਮ ਦੇ ਵਿੱਚ ਕੋਈ ਲੰਬੀ ਯਾਤਰਾ ਨਹੀਂ ਹੋ ਸਕਦੀ, ਇੱਕ ਦਮ ਦੇ ਵਿੱਚ ਕੋਈ ਲੰਬਾ ਚੌੜਾ ਕਾਰੋਬਾਰ ਨਹੀਂ ਖੋਲ੍ਹਿਆ ਜਾ ਸਕਦਾ, ਇੱਕ ਦਮ ਦੇ ਵਿੱਚ ਕੋਈ ਉੱਚਾ ਵੱਡਾ ਮਹਿਲ ਨਹੀਂ ਖੜ੍ਹਾ ਕੀਤਾ ਜਾ ਸਕਦਾ, ਇੱਕ ਦਮ ਦੇ ਵਿੱਚ ਕੋਈ ਲੰਬੀ ਚੌੜੀ ਵਿੱਦਿਆ ਹਾਸਲ ਨਹੀਂ ਕੀਤੀ ਜਾ ਸਕਦੀ, ਪਰ ਇੱਕ ਦਮ ਦੇ ਵਿੱਚ Parmatma ਪ੍ਰਾਪਤ ਕੀਤਾ ਜਾ ਸਕਦਾ।
ਪ੍ਰਭੂ ਜਦ ਵੀ ਮਿਲੇਗਾ, ਇੱਕ ਦਮ ਵਿੱਚ ਮਿਲੇਗਾ। ਸਾਰੇ ਮਹਾਮੰਤਰ ਇੱਕ ਦਮ ਵਿੱਚ ਪੂਰੇ ਹੋ ਜਾਂਦੇ ਨੇ। ਰਾਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਓਮ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਅੱਲਾ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ, ਵਾਹਿਗੁਰੂ ਇੱਕ ਦਮ ਦੇ ਵਿੱਚ ਪੂਰਾ ਹੋ ਗਿਆ। ਵਾਹਿਗੁਰੂ ਇੱਕੋ ਹੀ ਦਮ ਵਿੱਚ, ਮੇਰਾ ਸਾਰਾ ਧਿਆਨ ਇਸੇ ਮੰਤਰ ਦੇ ਸੁਣਨ ਵਿੱਚ ਆ ਜਾਏ, ਵਾਹਿਗੁਰੂ। ਅਤੇ ਜਿਵੇਂ ਮੈਂ ਇੱਕ ਦਮ ਵਿੱਚ ਆਵਾਂਗਾ, ਸਾਰੇ ਦੇ ਸਾਰੇ ਧਿਆਨ ਇਸੇ ਮੰਤਰ ਦੇ ਸੁਣਨ ਵਿੱਚ ਆ ਜਾਏ, ਵਾਹਿਗੁਰੂ। ਅਤੇ ਜਿਵੇਂ ਮੈਂ ਇੱਕ ਦਮ ਵਿੱਚ ਆਵਾਂਗਾ, ਸਾਰੇ ਦੇ ਸਾਰੇ ਧਿਆਨ ਨੂੰ ਲਿਆਵਾਂਗਾ। ਇਸ ਨੂੰ ਧਿਆਨ ਸਾਧਨਾ ਕਹਿੰਦੇ ਨੇ। ਸੋ ਭੂਤਕਾਲ ਖੋ ਜਾਏਗਾ, ਭਵਿੱਖ ਖੋ ਜਾਏਗਾ ਤੇ ਵਰਤਮਾਨ ਨੇ ਭਗਵਾਨ ਨੂੰ ਪ੍ਰਗਟ ਕਰ ਦੇਣਾ। ਸ਼੍ਰੀ ਕਬੀਰ ਜੀ ਕਹਿੰਦੇ ਹਨ, ਵੇਦ ਕਤੇਬ ਇਫਤਰਾ ਭਾਈ, ਦਿਲ ਦਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜੂਰ ਖੁਦਾਏ। ਇੱਕ ਦਮ ਵਿੱਚ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ ਹੈ, Parmatma ਹਾਜ਼ਰ ਨਾਜ਼ਰ ਹੈ। ਧਰਮ ਦੀ ਸਾਰੀ ਸਾਧਨਾ ਇਸੇ ਤਰੀਕੇ ਨਾਲ ਵਰਤਮਾਨ ਵਿੱਚ ਆਈ ਹੈ। ਬੜੇ ਬੜੇ ਦਾਰਸ਼ਨਿਕ ਵਰਤਮਾਨ ਵਿੱਚ ਨਹੀਂ ਜਿਉਂਦੇ, ਬੜੇ ਬੜੇ ਸਿਆਣੇ ਮਨੁੱਖ ਵਰਤਮਾਨ ਵਿੱਚ ਨਹੀਂ ਜਿਉਂਦੇ, ਭਵਿੱਖ ਦੀਆਂ ਚਿੰਤਾਵਾਂ ਵਿੱਚ ਜਿਉਂਦੇ ਹਨ, ਭੂਤਕਾਲ ਦੀਆਂ ਯਾਦਾਂ ਵਿੱਚ ਬੈਠੇ ਹਨ। ਜੇ ਮਨੁੱਖ ਇੱਕ ਦਫਾ ਵਰਤਮਾਨ ਵਿੱਚ ਆ ਜਾਏ ਤਾਂ ਉਸੇ ਵਕਤ ਪ੍ਰਭੂ ਦੀ ਪ੍ਰਾਪਤੀ, ਪ੍ਰਭੂ ਦਾ ਮਿਲਾਪ ਹਾਸਲ ਕਰ ਸਕਦਾ ਹੈ। ਇੱਕੋ ਦਮ, ਇੱਕ ਦਮ ਨਾਲ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਅਕਾਲ ਉਸਤਤ ਦੇ ਵਿੱਚ, ਏਕ ਚਿੱਤ ਜੈ ਇੱਕ ਛਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਨਿਮਖ ਦਾ ਮਤਲਬ ਹੈ ਇੱਕਦਮ। ਬਾਬਾ ਫਰੀਦ ਜੀ ਇਸ ਨੂੰ ਆਪਣੀ ਬਾਣੀ ਵਿੱਚ ਇਸ ਤਰ੍ਹਾਂ ਬਿਆਨ ਕਰਦੇ ਹਨ, ਆਜ ਮਿਲਾਵਾਂ ਸ਼ੇਖ ਫਰੀਦ, ਟਾਕਿਮ ਕੂੰਜਣੀਆਂ ਮਨੋ ਮਚਿੰਦਣੀਆਂ। ਆਜ ਮਿਲਾਵਾਂ, ਅੱਜ ਤੋਂ ਮੁਰਾਦ ਅੱਜ ਦਾ ਸਾਰਾ ਦਿਨ ਕਤਈ ਨਹੀਂ, ਅੱਜ ਤੋਂ ਮੁਰਾਦ ਵਰਤਮਾਨ, ਵਰਤਮਾਨ ਤੋਂ ਮੁਰਾਦ ਇੱਕਦਮ। ਮਨ ਪਹਿਲੋਂ ਪਹਿਲੋਂ ਵਰਤਮਾਨ ਵਿੱਚ ਨਹੀਂ ਆਏਗਾ, ਇੱਕਦਮ ਵਿੱਚ ਨਹੀਂ ਆਏਗਾ। ਜ਼ੁਬਾਨ ਵਾਹਿਗੁਰੂ ਉਚਾਰਨ ਕਰੇ ਤੇ ਮਨ ਪੂਰੀ ਇਕਾਗਰਤਾ ਨਾਲ ਸੁਣੇ, ਬਹੁਤ ਔਖਾ ਹੈ। ਆਖਣ ਔਖਾ ਸਾਚਾ ਨਾਉ। ਅੰਮ੍ਰਿਤ ਵੇਲੇ ਪਹਿਲਾਂ ਵਾਹਿਗੁਰੂ ਵਾਹਿਗੁਰੂ ਦਾ 10-15 ਮਿੰਟ ਉਚਾਰਨ ਕਰਨਾ, ਫਿਰ ਗੁਰੂ ਕਿਤਨਾ ਹੀ ਕਰਾ ਦਿੰਦਾ ਹੈ। ਰਸਨਾ ਗਾਇਨ ਕਰੇ ਵਾਹਿਗੁਰੂ ਵਾਹਿਗੁਰੂ ਤੇ ਕੰਨ ਸੁਣਨ ਤੇ ਮਨ ਵਿੱਚ ਭਾਵਨਾ ਵੀ ਹੋਵੇ ਤਾਂ ਗੁਰੂ ਸਾਹਿਬ ਕਹਿੰਦੇ ਹਨ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਇਸ ਤਰ੍ਹਾਂ ਵਾਹਿਗੁਰੂ ਇੱਕ ਵਾਰ ਹੀ ਆਖਣ ਨਾਲ ਸਾਰੇ ਦੁੱਖ, ਸਾਰੇ ਪਾਪ ਮਿਟ ਜਾਣਗੇ। ਕਰੋੜ ਦਫਾ ਵਾਹਿਗੁਰੂ ਆਖਣ ਨਾਲ ਇੱਕ ਦੁੱਖ, ਇੱਕ ਪਾਪ ਵੀ ਨਹੀਂ ਮਿਟੇਗਾ।
ਪਰ ਜਿਵੇਂ ਗੁਰੂ ਸਾਹਿਬ ਦੱਸਦੇ ਹਨ, ਇਸ ਤਰ੍ਹਾਂ ਇੱਕ ਦਫਾ ਆਖਣ ਨਾਲ ਕਰੋੜਾਂ ਦੁੱਖ ਪਾਪ ਮਿਟ ਜਾਣਗੇ। ਕਰੋੜਾਂ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬੜਾ ਸੌਖਾ ਹੈ, ਪਰ ਇੱਕ ਦਫਾ ਵਾਹਿਗੁਰੂ ਆਖਣਾ ਬੜਾ ਔਖਾ ਹੈ। ਕਰੋੜ ਦਫਾ ਵਾਹਿਗੁਰੂ ਇਸ ਲਈ ਕਹਿਣਾ ਹੈ ਕਿ ਕਿਤੇ ਇੱਕ ਦਫਾ ਕਹਿਣ ਦੀ ਜਾਂਚ ਆ ਜਾਏ। Parmatma ਨੂੰ ਪ੍ਰਾਪਤ ਕਰਨਾ ਸੌਖੇ ਤੋਂ ਵੀ ਸੌਖਾ ਹੈ ਅਤੇ ਔਖੇ ਤੋਂ ਵੀ ਔਖਾ ਹੈ। ਇੱਕ ਦਫਾ ਆਖਣ ਨਾਲ ਉਹ ਮਿਲਦਾ ਹੈ। ਬਦਕਿਸਮਤੀ ਇਹ ਹੈ ਕਿ ਇੱਕ ਦਮ ਵਿੱਚ ਲਿਆ ਕੇ ਵਾਹਿਗੁਰੂ ਆਖਣਾ ਬਹੁਤ ਔਖਾ ਹੈ। ਕਬੀਰ ਨੇ ਗੁੱਸਾ ਕੀਤਾ ਸੀ ਆਪਣੀ ਪਤਨੀ ਤੇ ਕਿ ਸੁਣਿਆ ਤੂੰ ਤਿੰਨ ਦਫਾ ਰਾਮ ਕਹਿਲਵਾ ਕੇ ਰੋਗੀ ਦਾ ਰੋਗ ਦੂਰ ਕੀਤਾ, ਇਹ ਰਾਮ ਦੇ ਨਾਮ ਦੀ ਤੋਹੀਨ ਹੈ। ਲੋਈ ਕਹਿੰਦੀ, ਨਹੀਂ Sant Ji, ਤੁਸੀਂ ਗਲਤ ਸੁਣਿਆ, ਮੈਂ ਰੋਗੀ ਦਾ ਰੋਗ ਇੱਕ ਦਫਾ ਰਾਮ ਕਹਿਲਵਾ ਕੇ ਹੀ ਦੂਰ ਕੀਤਾ। ਕਬੀਰ ਜੀ ਕਹਿੰਦੇ, ਰੋਗੀ ਖੁਦ ਕਹਿ ਰਿਹਾ ਹੈ ਤਿੰਨ ਦਫਾ ਕਹਿਲਾਇਆ। ਲੋਈ ਕਹਿਣ ਲੱਗੀ, Sant Ji, ਆਖਿਆ ਤਾਂ ਤਿੰਨ ਦਫਾ ਸੀ, ਪਰ ਉਹ ਠੀਕ ਤਾਂ ਇੱਕ ਦਫਾ ਨਾਲ ਹੀ ਹੋਇਆ। ਪਹਿਲੀ ਦਫਾ ਜਦ ਰਾਮ ਆਖਿਆ, ਮਨ ਉਸ ਵੇਲੇ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਸੀ। ਦੂਸਰੀ ਦਫਾ ਭਵਿੱਖ ਦੀ ਚਿੰਤਾ ਵਿੱਚ ਸੀ, ਮਨ ਰਾਮ ਵਿੱਚ ਨਹੀਂ ਸੀ। ਤੀਸਰੀ ਦਫਾ ਜਦ ਮਨ ਵਰਤਮਾਨ ਵਿੱਚ ਆਇਆ ਤਾਂ ਉਸ ਉਚਾਰਨ ਨਾਲ ਰੋਗੀ ਠੀਕ ਹੋ ਗਿਆ। ਆਖਿਆ ਤਿੰਨ ਦਫਾ ਸੀ, ਪਰ ਠੀਕ ਇੱਕ ਦਫਾ ਨਾਲ ਹੀ ਹੋਇਆ। ਤਾਂ ਇੱਕ ਦਫਾ ਵਾਹਿਗੁਰੂ ਆਖਣ ਨਾਲ ਸਾਰੇ ਦੁੱਖ, ਸਾਰੇ ਪਾਪ ਮਿਟ ਜਾਂਦੇ ਹਨ, ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਵਰਤਮਾਨ ਵਿੱਚ ਟਿਕਦਿਆਂ ਹੀ ਮਨੁੱਖ ਪ੍ਰਵਾਨ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ, ਵਰਤਮਾਨ ਵਿੱਚ ਵਰਤਦਾ ਹੋਵਨਹਾਰ ਸੋਈ ਪਰਵਾਨਾ। ਸੰਗਤ ਜੀ, ਵਾਹਿਗੁਰੂ ਸਾਡੇ ਤੇ ਮਿਹਰ ਕਰੇ, ਸਾਨੂੰ ਵੀ ਇੱਕ ਦਮ ਦੇ ਵਿੱਚ ਵਾਹਿਗੁਰੂ ਆਖਣ ਦੀ ਜਾਂਚ ਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।